ਕੀਤੀ ਸੀ ਕਿਹਨੇ? ਸਿੱਪੀ ਸਾਹਿਬ ਨੇ। ਇਸ ਤਰ੍ਹਾਂ ਦੇ ਕਿ ਇੱਕ ਗਰੀਬ ਸਮਾਜ ਦਾ ਨੌਜਵਾਨ ਜਿਸ ਨੇ ਵਿਦੇਸ਼ ਭੇਜਣ ਦੇ ਵਾਸਤੇ ਗੁਰਦਾਸਪੁਰ ਦੇ ਇੱਕ ਰੋਹਿਤ ਭੱਟੀ, ਜੌਨ ਭੱਟੀ ਨੂੰ ਜਿਹੜਾ ਪੈਸੇ ਦਿੱਤੇ ਸਨ ਅਤੇ ਜਿਸ ਦੇ ਪੈਸੇ ਨਾ ਮਿਲਣ ਦੀ ਸੂਰਤ ਵਿੱਚ ਉਸ ਦੇ ਵੱਲੋਂ ਜਿਹੜੀਆਂ ਵਿਖਾਈਆਂ ਫੋਟੋਆਂ, ਐਸੀਆਂ ਕੁ ਫੋਟੋਆਂ ਜਿਹੜੀਆਂ ਤੁਸੀਂ ਆਪ ਦੇਖ ਸਕਦੇ ਹੋ ਕਿ ਇਸ ਫੋਟੋਆਂ ਤੋਂ ਉਹ ਕੀ ਸਾਬਤ ਕਰਨਾ ਚਾਹੁੰਦਾ ਹੈ।
ਥੱਲੇ ਕਰ। I D ਥੱਲੇ ਕਰ।
ਲਗਾਤਾਰ ਪੰਜਾਬ ਸਰਕਾਰ ਜਿਹੜੀ ਗੈਂਗਸਟਰਵਾਦ ਨੂੰ ਜਿਹੜਾ ਖਤਮ ਕਰਨਾ ਚਾਹੁੰਦੀ ਹੈ, ਪਰ ਇਸ ਦੇਖੋ ਇਸ ਫੋਟੋਆਂ ਤੇ ਕਿ ਕਿਸ ਤਰ੍ਹਾਂ ਜਿਹੜਾ ਗੈਂਗਸਟਰਵਾਦ ਨੂੰ ਜਿਹੜਾ ਪ੍ਰਮੋਟ ਕੀਤਾ ਜਾ ਰਿਹਾ, ਗਰੀਬ ਪਰਿਵਾਰ ਨੂੰ ਜਿਹੜਾ ਡਰਾਇਆ ਧਮਕਾਇਆ ਜਾ ਰਿਹਾ। ਇਹ ਵੈਪਨ ਵੀ ਸ਼ਾਇਦ ਇੱਥੇ ਕਿਸੇ ਕੋਲ, ਪੁਲਿਸ ਪ੍ਰਸ਼ਾਸਨ ਕੋਲ ਵੀ ਇਹ ਵੈਪਨ ਨਹੀਂ ਹੋਣਗੇ ਜਿਹੜੇ ਵੈਪਨ ਦਿਖਾ ਕੇ ਉਸ ਗਰੀਬ ਪਰਿਵਾਰ ਨੂੰ ਡਰਾਇਆ ਧਮਕਾਇਆ ਜਾ ਰਿਹਾ।
ਕੀ ਕਹਿ ਰਹੇ, ਡਰਾਇਆ ਕਿਉਂ, ਧਮਕਾਇਆ ਕਿਉਂ ਜਾ ਰਿਹਾ ਜੀ?
ਪੈਸੇ ਨਾ ਦੇਣ ਦੀ ਸੂਰਤ 'ਚ ਜੀ।
ਵੀ ਆਪਾਂ ਪੈਸੇ ਨਹੀਂ ਦੇਣੇ ਵਾਪਸ?
ਨਹੀਂ ਦੇਣੇ, ਹਾਂਜੀ। ਫਰਵਰੀ ਮਹੀਨੇ ਦੀ ਜਿਹੜੀ ਦਰਖਾਸਤ ਹੈ ਮਾਨਯੋਗ ਸੀਪੀ ਸਾਹਿਬ ਦੇ ਕੋਲ ਸੀ, ਜਿਹੜੀ ਜੇਰੇ ਤਫਤੀਸ਼ ਸੀ, ਪਰ ਅੱਜ ਤੱਕ ਉਸ ਜਿਹੜੀ ਦਰਖਾਸਤ ਦੇ ਉੱਤੇ ਕੋਈ ਵੀ ਜਿਹੜੀ ਕਾਰਵਾਈ ਨਹੀਂ ਹੋਈ, ਜਿਸ ਕਰਕੇ ਮਜਬੂਰਨ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਜਿਹੜੇ ਸੰਚਾਲਕ ਨੇ ਸੁਮਿਤ ਕਾਲੀ ਜੀ, ਉਹਨਾਂ ਵੱਲੋਂ ਜਿਹੜਾ ਚੌਦਾਂ ਤਰੀਕ ਦਾ ਧਰਨਾ ਭੰਡਾਰੀ ਪੁਲ ਦੇ ਜਿਹੜੇ ਲਿਖਿਆ ਗਿਆ, ਜਿਸ ਦੇ ਵਿੱਚ ਉਹਨਾਂ ਦਾ ਪੂਰਾ ਪਰਿਵਾਰ ਜਿਹੜਾ ਭੁੱਖ ਹੜਤਾਲ ਤੇ ਬੈਠੇਗਾ, ਜਿਨ੍ਹਾਂ ਨਾਲ ਵਾਲਮੀਕੀ ਸਮਾਜ ਦੀਆਂ ਧਾਰਮਿਕ ਸਮਾਜਿਕ ਜਿਹੜੀ ਜਥੇਬੰਦੀਆਂ ਨਾਲ ਸਾਥ ਦੇਣਗੀਆਂ। ਇਸ ਕਰਕੇ ਮੇਰੀ ਬੇਨਤੀ ਹੈ ਮਾਨਯੋਗ ਸੀਪੀ ਸਾਹਿਬ ਨੂੰ, ਜਿਹੜੇ ਸ਼ਹਿਰ ਸ਼ਹਿਰ ਦੀ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਵੇਖਦੇ ਹੋਏ ਤੁਰੰਤ ਜਿਹੜਾ ਦੋਸ਼ੀ ਦੇ ਉੱਤੇ ਜਿਹੜੀ ਆ ਕਾਰਵਾਈ ਕਰ ਦਿਓ, ਤਾਂ ਜੋ ਇਸ ਪਰਿਵਾਰ ਜਿਹੜਾ ਧੱਕੇ ਨਾ ਖਾਣੇ ਪੈਣ, ਇਹ ਜਿਹੜਾ ਪਰ ਸਮਾਜ ਜਿਹੜਾ ਸੜਕਾਂ ਦੇ ਨਾਲ ਰੁਲੇ।
ਮਾਰੇ ਕਾਰਨ ਕੀ ਸਮੇਂ ਤੇ ਅਕਸਰ ਹੀ ਸਮਾਜ ਨੂੰ ਆਪਣਾ ਅ, ਹੱਕ ਲੈਣ ਲਈ ਸੜਕਾਂ ਤੇ ਉਤਰਨਾ ਪੈਂਦਾ, ਉਹਦਾ ਕਾਰਨ ਕੀ ਸਮਝਦੇ?
ਇਹ ਪਤਾ ਕੀ ਗੱਲ, ਦਲਿਤ ਪਰਿਵਾਰਾਂ ਨਾਲ ਹਮੇਸ਼ਾ ਹੀ ਧੱਕਾ ਹੁੰਦਾ, ਪੂਰੇ ਭਾਰਤ ਵਿੱਚ ਹੋ ਰਿਹਾ। ਇਸੇ ਇਹੀ ਇਹ- ਇਹੀ ਜਿਹੜੀ ਲੋਕਾਂ ਦੀ ਮਨਸ਼ਾ, ਜਿਹੜੀ ਮਾਨਸਿਕਤਾ ਹੈ, ਉਹ ਜਿਹੜੀ ਸਾਡੇ ਸਮਾਜ ਦੇ ਪ੍ਰਤੀ ਜਿਹੜੀ ਅੱਜ ਵੀ ਉਹੀ ਹੈ ਜਿਹੜੀ ਸੌ ਸਾਲ ਪਹਿਲਾਂ ਸੀ।
ਮੇਰਾ ਨਾਮ ਹੈਗਾ ਜੋ ਜੋਤੀ ਮਸੀਹ, ਮਜੀਠਾ ਰੋਡ, ਤੁੰਗਵਾਲਾ, ਪ੍ਰੇਮ ਨਗਰ ਦਾ ਰਹਿਣ ਵਾਲਾ, ਹਾਊਸ ਨੰਬਰ ਪੰਜ ਸੌ ਬਤਾਲੀ।
ਅੱਜ ਡੀਸੀ ਦਫ਼ਤਰ ਪੁੱਜੇ ਹੋ, ਕੀ ਕਾਰਨ ਕੀ ਹੈ?
ਅੱਜ ਇਹ ਨਾ ਜੀ ਆਪਾਂ ਮੈਂ ਆਪਣੇ ਬ੍ਰਦਰ ਨੂੰ ਅਰਮੀਨੀਆ ਭੇਜਿਆ ਸੀ, ਜੌਨ ਭੱਟੀ ਜੋ ਏਜੰਟ ਹੈਗੇ ਨੇ ਗੁਰਦਾਸਪੁਰ ਦੇ, ਜੈਕਬ ਜੌਨ, ਰਿੱਕੀ ਭੱਟੀ, ਠੀਕ ਹੈ ਜੀ।
ਹੂੰ।
ਉਹਨਾਂ ਨੇ ਸਾਡੇ ਨਾਲ ਗੱਲ ਕੀਤੀ ਸੀਗੀ ਕਿ ਮਤਲਬ ਆਪਾਂ ਤੁਹਾਡੇ ਭਰਾ ਨੂੰ ਬਾਹਰ ਭੇਜਾਂਗੇ।
ਹੂੰ।
ਸਾਡੇ ਕਿਸੇ ਨੌਨ ਨੇ ਉਹਨਾਂ ਨਾਲ ਗੱਲ ਜਿਵੇਂ ਕਰਵਾਈ ਤੇ
ਕਿੰਨੇ ਲ- ਇਹ ਕਿੰਨੇ ਲੱਖ 'ਚ ਗੱਲ ਹੋਈ ਸੀ, ਕਿੰਨੇ ਪੈਸੇ ਦਿੱਤੇ ਤੇ ਕੈਸ਼ ਦਿੱਤੇ ਸੀ?
ਸਰ ਚਾਰ ਲੱਖ ਪੱਚੀ ਹਜ਼ਾਰ 'ਚ ਗੱਲ ਹੋਈ ਸੀ, ਪੰਜਾਹ ਹਜ਼ਾਰ I D ਵਾਸਤੇ। ਟੋਟਲ ਉਹਨਾਂ ਨੂੰ ਅਸੀਂ ਚਾਰ ਪਝੱਤਰ ਜਿਹੜਾ ਦਿੱਤਾ ਸੀਗਾ।
ਹੂੰ।
ਕਾਫੀ ਪੈਕਿੰਗ ਦਾ ਕੰਮ ਕਿਹਾ ਸੀ, ਦੋ ਸਾਲ ਦਾ ਵਰਕ ਪਰਮਿਟ, ਕੰਪਨੀ ਦਾ T R C card, social worker card ਕਿਹਾ ਸੀ ਉਹਨਾਂ ਬਣਾ ਕੇ ਦਾਂਗੇ, ਉਹ ਸਾਡੀ ਜ਼ਿੰਮੇਵਾਰੀ ਆ।
ਹੂੰ। ਹੂੰ ਤੇ ਕਦੋਂ ਮੁੰਡਾ ਉੱਥੇ ਗਿਆ, ਕੋਈ ਕੰਮ ਨਹੀਂ ਲਾਇਆ ਉਹਨਾਂ ਨੇ?
ਠੀਕ ਹੈ ਜੀ। ਉੱਥੇ ਸਰ ਜਦੋਂ ਇਹ ਗਏ ਆ, ਦੋ ਤਿੰਨ ਦਿਨ ਉਹਨਾਂ ਦੇ ਰੂਮ 'ਚ ਰਹੇ, ਉਸ ਤੋਂ ਬਾਅਦ ਇਹ ਕੰਟੇਨਰ 'ਚ ਹੀ ਰਿਹਾ ਵਾ ਜਿੰਨਾ ਸਮਾਂ ਵੀ ਉੱਥੇ ਰਿਹਾ ਵਾ। ਜਦੋਂ ਇਹਨੇ ਸਾਨੂੰ ਉੱਥੋਂ ਆਪਣੇ ਹਾਲਾਤ ਦੱਸੇ, ਵੀਡੀਓ ਪਾਈਆਂ, ਫੋਟੋਆਂ ਪਾਈਆਂ ਕਿ ਆਹ ਦੇਖੋ ਮੇਰੇ ਤੇ ਇੱਥੇ ਹਾਲਾਤ ਬਹੁਤ ਬੁਰੇ ਆ, ਇਹਨਾਂ ਮੈਨੂੰ ਕੰਮ ਕਾਰ ਤੇ ਨਹੀਂ ਲਵਾਇਆ।
ਹੂੰ। ਹੂੰ।
ਤੇ ਫਿਰ ਆਪਾਂ ਇਹਨਾਂ ਨਾਲ ਗੱਲ ਜਦੋਂ ਕੀਤੀ ਏਜੰਟਾਂ ਨਾਲ, ਤੇ ਇਹ ਕਹਿੰਦੇ ਜੇ ਦੁਬਾਰਾ ਬ੍ਰਦਰ ਨੂੰ ਤੁਸੀਂ ਰਿਟਰਨ ਵਾਪਸ ਬੁਲਾਉਣਾ ਵਾ ਤੇ ਤੁਹਾਨੂੰ ਇੱਥੇ ਮਤਲਬ ਟੈਕਸ ਪੇ ਕਰਨਾ ਪਏਗਾ, ਜਿਹੜਾ ਇੱਕੀ ਦਿਨ ਤੋਂ ਪਲੱਸ ਇਹ ਜ਼ਿਆਦਾ ਰਹਿ ਚੁੱਕਾ ਵਾ।
ਹੂੰ।
ਉਹਦਾ ਵੀ ਅਸੀਂ ਪੰਜਾਹ ਹਜ਼ਾਰ ਤਿੰਨ ਸੌ ਉੱਥੇ ਟੈਕਸ ਦਿੱਤਾ, ਪੈਂਤੀ ਹਜ਼ਾਰ ਦੀ ਟਿਕਟ ਕਰਵਾ ਕੇ ਤੇ ਫਿਰ ਆਪਣੇ ਬ੍ਰਦਰ ਨੂੰ ਵਾਪਸ ਬੁਲਾਇਆ।
ਜਦੋਂ ਬ੍ਰਦਰ ਆਇਆ ਉਦੋਂ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਸਰ ਉਸ ਤੋਂ ਪਹਿਲਾਂ ਵੀ ਮੈਂ ਕੰਪਲੇਨ ਕੀਤੀ ਸੀ ਫਰਵਰੀ ਮਹੀਨੇ ਇੱਕੀ ਦੋ ਦੋ ਹਜ਼ਾਰ ਚੌਵੀ ਨੂੰ ਸੀਪੀ ਆਫਿਸ ਅੰਮ੍ਰਿਤਸਰ।
ਹੂੰ। ਹੂੰ। ਹੂੰ।
ਉਸ ਤੋਂ ਬਾਅਦ ਜਦੋਂ ਮੇਰੇ ਬ੍ਰਦਰ ਆਏ ਆ, ਇਹਨਾਂ ਨੇ ਵੀ ਕੀਤੀ ਤਿੰਨ ਮਹੀਨੇ, ਮਤਲਬ ਫਿਰ ਕਾਰਵਾਈ ਚੱਲੀ ਆ।
ਹੂੰ ਕਾਰਨ ਕੀ ਸਮਝਦੇ ਜਿਹੜਾ ਤੁਹਾਡੀ ਕਾਰਵਾਈ
ਠੀਕ ਹੈ। ਕਾਰਨ ਸਰ ਵੇਖੋ ਜੀ, ਉਹ ਪਹਿਲੇ ਨੰਬਰ ਤੇ ਤੇ ਉਹ ਆਉਂਦੇ ਨਹੀਂ ਸੀ। ਜਦੋਂ ਇਹਨਾਂ ਤਿੰਨ ਪਰਵਾਨੇ ਕੱਟੇ, ਦੋ ਦੋ ਪਰਵਾਨੇ ਇੱਥੋਂ, ਇੱਕ ਇੱਕ ਪਰਵਾਨਾ ਹੀ ਇਹਨਾਂ ਦੇ ਨਾਲ ਜਾ ਕੇ ਏਜੰਟਾਂ ਦੇ ਘਰ ਨੋਟਿਸ 'ਚ ਵੀ ਕਰਾ, ਫਿਰ ਵੀ ਉਹ ਜਿਹੜੇ ਏਜੰਟ ਆ ਸਾਨੂੰ ਇਹੀ ਕਹਿੰਦੇ ਸੀ ਕਿ ਤੁਸੀਂ ਜੋ ਕਰ ਸਕਦੇ ਕਰ ਲਓ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਬਾੜ ਹੂੰ
ਅੱਜ ਤੱਕ ਸਾਡੇ ਤੇ ਹੋਰ ਵੀ ਬੜੇ ਲੋਕਾਂ ਦਰਖਾਸ਼ਾਂ ਜਾਂ ਚੌਂਕੀਆਂ 'ਚ ਪਰਚੇ ਕਰਨ ਦੀ ਮੰਗ ਕੀਤੀ, ਕੁਛ ਨਹੀਂ ਹੋਇਆ ਹੁਣ ਤੱਕ।
ਹੁਣ ਨੈਕਸਟ ਸਟੈਪ ਕੀ ਹੈ ਜੀ ਤੁਹਾਡਾ?
ਹੁਣ ਸਾਡਾ ਇਹੀ ਹੈ ਜੀ, ਹੁਣ ਆਪਾਂ ਵਾਲਮੀਕੀ ਮਤਲਬ ਕਿ ਜਥੇਬੰਦੀ ਤੋਂ ਆਏ ਆ, ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ ਤੇ ਮੰਗ ਪੱਤਰ ਦਿੱਤਾ ਵਾ ਜੀ ਡੀ ਸੀ ਸਾਹਿਬ ਨੂੰ।
ਕਿਸ ਚੀਜ਼ ਦਾ ਮੰਗ ਪੱਤਰ ਦਿੱਤਾ?
ਮੰਗ ਪੱਤਰ ਇਹੀ ਹੈ ਜੀ, ਵੇਖੋ ਇਹਨਾਂ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵਾ ਕਿ ਅਗਰ ਤੁਹਾਡੇ ਨਾਲ ਨਹੀਂ ਇਨਸਾਫ ਹੋਏਗਾ ਤਾਂ ਅਸੀਂ ਤੁਹਾਡੇ ਨਾਲ ਜਿੱਦਾਂ ਤੁਸੀਂ ਕਹੋਗੇ ਐਗਰੀ ਆ।
ਹੂੰ ਤੇ ਮੰਗ ਪੱਤਰ ਚ ਕਾਹਦਾ ਗੱਲੋਂ ਦਿੱਤਾ ਗਿਆ, ਕੀ ਕਿਹਾ?
ਤੇ ਆਪਾਂ ਭੁੱਖ ਮੰਗ ਪੱਤਰ ਵੇਖੋ ਜੀ, ਛੇ ਮਹੀਨੇ ਹੋ ਗਏ ਸਾਨੂੰ ਹੁਣ ਤੱਕ ਕੋਈ ਇਨਸਾਫ ਨਹੀਂ ਮਿਲਿਆ, ਜਿਹਦੇ ਵਿੱਚ ਮੈਂ ਆਪਣੇ ਪੂਰੇ ਪਰਿਵਾਰ ਨੂੰ ਲੈ ਕੇ ਬਹੁਤ ਖੱਜਲ ਖਰਾਬ ਹੋਇਆ।
ਹੂੰ ਹੂੰ
ਸਾਡਾ ਕਾਰੋਬਾਰ ਵੀ ਰੁਕਦਾ ਵਾ, ਏਜੰਟ ਆਉਂਦੇ ਨਹੀਂ ਹੈਗੇ, ਪੁਲਿਸ ਸਾਨੂੰ ਬੁਲਾ ਲੈਂਦੀ ਆ, ਏਜੰਟ ਨਹੀਂ ਆਉਂਦੇ।
ਹੂੰ ਸਟਾਪ ਹੋ ਗਿਆ।
ਹੁਣ ਸਰ ਮੰਗ ਪੱਤਰ ਦਿੱਤਾ ਆਦਿ ਵਾਲਮੀਕੀ ਅੰਬੇਦਕਰ ਮਹਾਪੰਚਾਇਤ, ਤਾਂ ਆਪਾਂ ਭੁੱਖ ਹੜਤਾਲ ਤੇ ਬਹਿਣ ਜਾ ਰਹੇ ਹਾਂ ਪਰਿਵਾਰ ਸਮੇਤ।
ਹੂੰ ਠੀਕ ਹੈ ਜੀ।
ਮੇਰਾ ਨਾਮ ਸੁਮਿਤ ਕਾਲੀ ਹੈ ਜੀ, ਮੈਂ ਆਦਿ ਵਾਲਮੀਕੀ ਅੰਬੇਡਕਰ ਮਹਾਪੰਚਾਇਤ ਸੰਗਠਨ ਦਾ ਮੁੱਖ ਸੰਚਾਲਕ ਹਾਂ। ਸੋ ਆਪ ਜੀ ਨੂੰ ਬੜੇ ਵਿਸਤਾਰ ਦੇ ਨਾਲ ਦੱਸਿਆ ਗਿਆ ਵਾ ਸਵਾਮੀ ਮੇਘਨਾਥ ਜੀ ਵੱਲੋਂ ਕਿ ਜਿਹੜਾ ਸਾਡੇ ਸੰਗਠਨ ਅਤੇ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਵੱਲੋਂ ਜਿਹੜਾ ਚੌਦਾਂ ਤਰੀਕ ਨੂੰ ਜਿਹੜਾ ਜਿਹੜਾ ਭੁੱਖ ਹੜਤਾਲ ਤੇ ਇਸ ਪਰਿਵਾਰ ਜਿਹੜਾ ਸਾਰਾ ਬੈਠਣ ਜਾ ਰਿਹਾ ਵਾ, ਜਿਨ੍ਹਾਂ ਨੇ ਕਾਫੀ ਚਿਰ ਤੋਂ ਛੇ ਮਹੀਨਿਆਂ ਤੋਂ ਲਗਾਤਾਰ ਜਿਹੜੇ ਥਾਣਿਆਂ ਦੇ ਵਿੱਚ ਜਿਹੜੇ ਧੱਕੇ ਖਾ ਰਹੇ ਆ, ਕਿ ਇਹਨਾਂ ਦੇ ਨਾਲ ਜਿਹੜੀ ਕਬੂਤਰਬਾਜ਼ੀ ਕੀਤੀ ਗਈ, ਜਿਹੜੇ ਕੁਛ ਸ਼ਰਾਰਤੀ ਅਨਸਰਾਂ ਨੇ ਜਿਹੜੀ ਕਬੂਤਰਬਾਜ਼ੀ ਕੀਤੀ, ਇਹਨਾਂ ਕੋਲ ਪੈਸੇ ਜਿਹੜੇ ਲੈ ਲਏ ਆ ਤੇ ਬਾਅਦੋਂ ਇਹਨਾਂ ਦਾ ਜਿਹੜਾ ਮੁੰਡਾ ਵਾ ਉੱਥੇ ਜਿਹੜਾ ਭੇਜ ਕੇ ਟੂਰਿਸਟ ਵੀਜ਼ੇ ਦੇ ਉੱਤੇ ਤੇ ਲਗਾਤਾਰ ਉਸ ਨੂੰ ਉੱਥੇ ਜਿਹੜਾ ਵਾ ਉੱਥੇ ਇੱਕ ਜਿਹੜਾ ਇਹ ਕੰਟੇਨਰ ਉਹਦੇ ਵਿੱਚ ਰੱਖਿਆ ਗਿਆ, ਨਾ ਹੀ ਇਹਨੂੰ ਉੱਥੇ ਕੰਮ ਤੇ ਲਵਾਇਆ ਔਰ ਨਾ ਹੀ ਇਹਨੂੰ ਉੱਥੇ ਕੀ ਨਾਂ ਲੈਂਦੇ ਵਾਪਸ ਭੇਜਿਆ ਗਿਆ।
ਹੂੰ ਹੂੰ
ਫਿਰ ਇਹ ਪਰਿਵਾਰ ਜਿਹੜਾ ਵਾ ਆਪਣੇ ਹੀ ਬ- ਮਤਲਬ ਕਿ ਕਿਸੇ ਰਿਸ਼ਤੇਦਾਰਾਂ ਨੂੰ ਕਹਿ ਕੇ ਜਾਂ ਉਸੇ ਏਜੰਟ ਨੂੰ ਕਹਿ ਕੇ ਜਿਹੜਾ ਵਾ ਪੈਸੇ ਫਿਰ ਇਹਨਾਂ ਨੇ ਡਬਲ ਦੇ ਕੇ ਉਹਨਾਂ ਨੂੰ ਤੇ ਉਹਨਾਂ ਨੂੰ ਵਾਪਸ ਬੁਲਾਇਆ। ਸੱਤਰ ਅੱਸੀ ਹਜ਼ਾਰ ਰੁਪਈਆ ਫਿਰ ਦਿੱਤਾ ਸੀ, ਫਿਰ ਇਹਨੂੰ ਉਹਨਾਂ ਮੁੰਡੇ ਨੂੰ ਵਾਪਸ ਬੁਲਾਇਆ।
ਨਹੀਂ।
ਮਗਰ ਇਹਨਾਂ ਨੇ ਦਰਖਾਸਤ ਦਿੱਤੀ ਕਿ ਸਾਡੇ ਨਾਲ ਇਹ ਜਿਹੜੀ ਧੋਖਾਧੜੀ ਕੀਤੀ ਗਈ ਆ ਏਜੰਟ ਵੱਲੋਂ ਤੇ ਉਹਦੇ ਦੋਸ਼ੀ ਦੇ ਉੱਤੇ ਜਿਹੜੀ ਇਹਨਾਂ ਨੇ ਜਿਹੜੀ ਕਾਰਵਾਈ ਦੀ ਮੰਗ ਕੀਤੀ ਸੀ।
ਹੂੰ ਸੁਮਿਤ ਜੀ, ਕਾਰਵਾਈ ਕਿਉਂ ਨਹੀਂ ਹੋਈ? ਛੇ ਮਹੀਨੇ ਦੇ ਲਗਭਗ ਕਾਰਵਾਈ, ਸੀਪੀ ਸਾਹਿਬ ਨੂੰ ਕੰਪਲੇਂਟ ਵੀ ਦਿੱਤੀ, ਅੱਗੋਂ ਐਸਐਚਓ ਸਾਹਿਬ ਨੇ ਕਾਰਵਾਈ ਕਿਉਂ ਨਹੀਂ ਕੀਤੀ? ਕਾਰਨ ਕੀ ਸਮਝ?
ਕਾਰਵਾਈ ਦੇਖੋ ਜੀ, ਜਾਂ ਤੇ ਕੋਈ ਪੋਲੀਟੀਕਲ ਪ੍ਰੈਸ਼ਰ ਹੈ ਇਹਨਾਂ ਨੂੰ, ਜਾਂ ਤੇ ਇਹਨਾਂ ਨੇ ਅੰਦਰ ਖਾਤੇ ਜਾਂ ਤੇ ਕੋਈ ਲੈਣ ਦੇਣ ਕਰ ਲਿਆ ਵਾ, ਜਿਹਦੇ ਕਾਰਨ ਅੱਜ ਇਹ ਜਿਹੜਾ ਗਰੀਬ ਪਰਿਵਾਰ ਹੈ ਜਿਹੜਾ ਸੜਕਾਂ ਤੇ ਧੱਕੇ ਖਾ ਰਿਹਾ ਵਾ, ਥਾਣਿਆਂ ਦੇ ਵਿੱਚ ਧੱਕੇ ਖਾ ਰਿਹਾ ਵਾ।
ਪਿੱਛੇ ਕਰੋ ਭੈਣ। ਹੂੰ
ਕਿਤੇ ਨਾ ਕਿਤੇ ਸਾਡੇ ਲੋਕਾਂ ਦੇ ਹਿੰਮਤ
ਤੁਹਾਨੂੰ ਲੱਗਦਾ ਨਹੀਂ ਪ੍ਰਸ਼ਾਸਨ ਨੇ ਤੁਹਾਨੂੰ ਜਾਣਬੁੱਝ ਕੇ ਕੋਸ਼ਿਸ਼ ਕਰਨ ਲਈ ਧਰਨਾ ਲਾਉਣ ਦੀ ਜਾਂ ਜਾਣਬੁੱਝ ਕੇ ਕਰਨ?
ਮਤਲਬ ਕਿ ਪ੍ਰਸ਼ਾਸਨ ਜਿਹੜਾ ਨਾ ਵੈਸੇ ਗਰੀਬ ਪਰਿਵਾਰ ਨੂੰ ਟੇਬਲਾਂ ਦੇ ਉੱਤੇ ਹੱਕ ਨਹੀਂ ਦਿੰਦਾ। ਸਾਨੂੰ ਜਦੋਂ ਹੱਕ ਲੈਣੇ ਪੈਂਦੇ ਆ, ਉਹ ਸਾਡੇ ਬਾਬਾ ਸਾਹਿਬ ਅੰਬੇਡਕਰ ਨੇ ਜਿਹੜਾ ਸਾਨੂੰ ਅਧਿਕਾਰ ਦਿੱਤਾ ਸੜਕਾਂ 'ਤੇ ਉਤਰਨ ਦਾ, ਸਾਨੂੰ ਉਹ ਜਿੰਨਾ ਚਿਰ ਨਾ ਨਾ ਲੱਗੇ ਉਹਨਾਂ ਚਿਰ ਇਹਨਾਂ ਦੇ ਜਿਹੜੇ ਸਿਰ 'ਤੇ ਜੂੰ ਨਹੀਂ ਸਿਰਕਦੀ।
ਹੂੰ
ਇਸ ਕਰਕੇ ਜਿਹੜਾ ਇਹ ਪਰਿਵਾਰ ਆ, ਕੱਲ੍ਹ ਨੂੰ ਜੇ ਭੰਡਾਰੀ ਪੁੱਲ 'ਤੇ ਭੁੱਖ ਹੜਤਾਲ 'ਤੇ ਬਹਿੰਦਾ, ਜੇ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੋਇਆ ਇਸ ਪਰਿਵਾਰ ਦਾ, ਤੇ ਪੰਜਾਬ ਦਾ ਜਿਹੜਾ ਮਾਹੌਲ ਖਰਾਬ ਹੋਏਗਾ, ਅੰਮ੍ਰਿਤਸਰ ਦਾ ਮਾਹੌਲ ਖਰਾਬ ਹੋਏਗਾ। ਇਸ ਚੀਜ਼ ਦੀ ਜ਼ਿੰਮੇਵਾਰ ਪੰਜਾਬ ਸਰਕਾਰ ਹੋਏਗੀ। ਔਰ ਪੁਲਿਸ ਪ੍ਰਸ਼ਾਸਨ ਜਿੰਨਾ ਜਿੰਨਾ ਕੋ ਕੁਝ ਸਮੇਂ ਪਹਿਲਾਂ ਇੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਐਕਟ ਨਿਕਲਿਆ ਸੀ ਕਿ ਜਿਹੜੇ ਲੋਕ ਕਬੂਤਰਬਾਜ਼ੀ ਕਰਦੇ ਆ ਲਾਇਸੈਂਸੀ, ਜਿਨ੍ਹਾਂ ਕੋਲ ਲਾਇਸੈਂਸ ਹੈਗੇ, ਉਹਨਾਂ ਉਹਨਾਂ ਦੇ ਵੀ ਚੈੱਕ ਕੀਤੇ ਜਾਣ, ਕਿਤੇ ਇਹਨਾਂ ਕੋਲ ਜਾਲੀ ਲਾਇਸੈਂਸ ਤੇ ਨਹੀਂ ਹੈਗੇ।
ਹੂੰ।
ਤੇ ਉਹਨਾਂ ਲੋਕਾਂ ਦੇ ਵੀ ਜਿਨ੍ਹਾਂ ਲੋਕਾਂ ਦੇ ਲਾਇਸੈਂਸ ਨਹੀਂ ਹੈਗੇ, ਤੇ ਜਿਹੜੇ ਲੋਕ ਇਹਨਾਂ ਲੋਕਾਂ ਦੇ ਨਾਲ ਕਬੂਤਰਬਾਜ਼ੀ ਕਰਕੇ ਠੱਗੀਆਂ ਮਾਰ ਕੇ ਇਹਨਾਂ ਲੋਕਾਂ ਨੂੰ ਬਾਹਰ ਭੇਜਦੇ ਆ, ਤੁਰੰਤ ਪਰਚਾ ਦਰਜ ਕੀਤਾ ਜਾਵੇ।
ਹੂੰ। ਸੁਮੀ ਕਾਲੀ ਜੀ, ਆਪਣੀ ਵੀ ਗਲਤੀ ਹੈ ਨਾ, ਕਿਉਂਕਿ ਆਪਾਂ ਵੀ ਏਜੰਟ ਕੋਲ ਜਾਂਦੇ ਹਾਂ, ਆਪਾਂ ਨੂੰ ਵੀ ਵੇਖਣਾ ਚਾਹੀਦਾ ਹੈਗਾ ਕਿ ਨਹੀਂ।
ਇਹ ਪਤਾ ਇਸ ਤਰ੍ਹਾਂ ਵਾ ਕਿ ਦੇਖੋ ਜੀ, ਗਰੀਬ ਪਰਿਵਾਰ ਆ, ਤੇ ਜਦੋਂ ਇਹਨਾਂ ਨੇ ਦਫ਼ਤਰ ਬਣਾਏ ਹੁੰਦੇ, ਵੱਡੇ ਵੱਡੇ ਦਫ਼ਤਰ ਬਣਾਏ ਹੁੰਦੇ, ਤੇ ਸਾਡੇ ਜਿਹੜੇ ਅਨਪੜ੍ਹ ਲੋਕ ਵਿਚਾਰੇ ਆ, ਉਹ ਇਹਨਾਂ ਦੀਆਂ ਜਿਹੜਾ ਵਾ ਗੱਲਾਂ ਦੇ ਵਿੱਚ ਆ ਜਾਂਦੇ ਆ, ਔਰ ਇਹਨਾਂ ਦੀਆਂ ਗੱਲਾਂ ਦੇ ਕਾਰਨ ਹੀ ਇਹ ਵਿਚਾਰੇ ਗੁੰਮਰਾਹ ਹੋ ਜਾਂਦੇ ਆ।
ਹੂੰ।
ਇਸ ਕਰਕੇ ਕੀ ਨਾਲ ਇਹਨਾਂ ਨੂੰ ਗੁੰਮਰਾਹ ਕੀਤਾ ਗਿਆ ਵਾ। ਇਹਨਾਂ ਜਿਹੜੇ ਲੋਕ ਇਹ ਜਿਹੜੇ ਵਿੱਕੀ ਭੱਟੀ ਆ, ਜੋਨ ਭੱਟੀ ਆ, ਬੇਬੀ ਆ, ਇਹਨਾਂ ਦੇ ਅਕਾਊਂਟ ਚੈੱਕ ਕੀਤੇ ਜਾਣ, ਇਸ ਸਾਲ ਦੀਆਂ ਜਿਹੜੀਆਂ ਡਿਟੇਲਾਂ, ਇਹਨਾਂ ਦੀਆਂ ਅਕਾਊਂਟ ਦੀਆਂ ਡਿਟੇਲਾਂ ਚੈੱਕ ਕੀਤੀਆਂ ਜਾਣ।
ਹੂੰ।
ਜਿਹੜੇ ਲੋਕ ਇਸ ਤਰ੍ਹਾਂ ਕਬੂਤਰਬਾਜ਼ੀ ਕਰਦੇ ਨੇ, ਜਿਹੜੇ ਪੁਲਿਸ ਵਾਲੇ ਜਿਹੜੇ ਨਹੀਂ ਇਹ ਇਹਨਾਂ ਦੇ ਦੋਸ਼ੀਆਂ ਦੇ ਉੱਤੇ ਕਾਰਵਾਈ ਕਰਦੇ, ਉਹਨਾਂ ਦੋ ਉਹਨਾਂ ਨੂੰ ਵੀ ਸਸਪੈਂਡ ਕਰਨਾ ਚਾਹੀਦਾ। ਕਿਉਂ ਕਿ ਇਹ ਦੋ ਹਜ਼ਾਰ ਜਿਹੜਾ ਅਠਾਰਾਂ ਦੇ ਵਿੱਚ ਐਕਟ ਨਿਕਲਿਆ ਸੀ ਕਿ ਜੇ ਪੁਲਿਸ ਤੁਰੰਤ ਪਰਚਾ ਦਰਜ ਨਹੀਂ ਕਰਦੀ ਤੇ ਜਿਹੜੇ ਲੋਕ ਇਹਦੀ ਕਾਰਵਾਈ ਕਰਦੇ ਪਏ ਆ, ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ ਵਾ।
ਹੂੰ। ਪੁੱਛ ਲੈ ਦੱਸ।
ਤੇ ਮੈਂ
ਪ੍ਰਧਾਨ ਜੀ,
ਠੀਕ ਹੈ ਜੀ।
ਬੇਨਤੀ ਕਰ
ਕੀ ਕਾਰਨ ਸਮਝਦੇ ਹੋ ਕਿ ਉੱਚ ਅਧਿਕਾਰੀਆਂ ਵੱਲੋਂ, ਵੱਡੇ ਅਫਸਰਾਂ ਵੱਲੋਂ ਹਦਾਇਤਾਂ ਹੈਗੀਆਂ ਵਾ ਕਿ ਤੀਹ ਚਾਲੀ ਦਿਨਾਂ ਦੇ ਵਿੱਚ ਵਿੱਚ ਇਹਦਾ ਹੱਲ ਕਰ ਦੇਣਾ ਚਾਹੀਦਾ, ਅੱਜ ਛੇ ਮਹੀਨੇ ਹੋ ਗਏ, ਕੀ ਕਾਰਨ ਸਮਝਦੇ ਜੇ?
ਕਾਰਨ ਇਹੋ ਹੀ ਹੈ ਜੀ, ਮੈਂ ਪਹਿਲਾਂ ਵੀ ਆਪ ਜੀ ਨੂੰ ਦੱਸਿਆ ਵਾ ਕਿ ਜਾਂ ਤੇ ਇਹਨਾਂ ਨੂੰ ਕੋਈ ਪੋਲੀਟੀਕਲ ਪ੍ਰੈਸ਼ਰ ਆ ਤੇ ਜਾਂ ਇਹਨਾਂ ਨੇ ਕੋਈ ਅੰਦਰ ਖਾਤੇ ਕੋਈ ਲੈਣ ਦੇਣ ਕਰ ਲਿਆ ਵਾ, ਜਿਹਦੇ ਕਾਰਨ ਅੱਜ ਇਸ ਗਰੀਬ ਪਰਿਵਾਰ ਨੂੰ ਜਿਹੜੇ ਧੱਕੇ ਖਾਣੇ ਪੈ ਰਹੇ ਆ।
ਹੂੰ। ਇੱਕ ਆਮ ਇਨਸਾਨ ਕੋਈ ਫੋਟੋ ਪਾ ਦੇਵੇ ਅਸਲੇ ਦੀ, ਉਹਦੇ ਤੇ ਇੱਕ ਮਿੰਟ ਤੋਂ ਪਹਿਲੇ ਪਰਚਾ ਹੋ ਜਾਂਦਾ ਵਾ।
ਹੁਣ
ਇਹ ਜਿਹੜੀ ਤੁਸੀਂ ਫੋਟੋਆਂ ਦਿਖਾ ਰਹੇ ਹੋ ਸੋਸ਼ਲ ਮੀਡੀਆ ਤੇ, ਉਹਨੇ ਵਾਇਰਲ ਕੀਤੀਆਂ ਵਾ, ਅਜੇ ਤੱਕ ਛੇ ਮਹੀਨੇ ਹੋ ਗਏ, ਉਹਦੇ ਤੇ ਪਰਚਾ ਨਹੀਂ ਹੋਇਆ, ਨਾ ਇਹਦੀ ਸੁਣਵਾਈ ਹੋਈ ਬੰਦੇ ਦੀ।
ਬਿਲਕੁਲ ਬਿਲਕੁਲ ਜੀ। ਦੇਖ ਜੀ, ਇਹ ਪ੍ਰਸ਼ਾਸਨ ਨੂੰ ਅਸੀਂ ਲਗਾਤਾਰ ਮੀਡੀਆ ਰਾਹੀਂ ਵੀ ਵਿਖਾਈਆਂ ਵਾ, ਔਰ ਇਹ ਪਰਿਵਾਰ ਜਦੋਂ ਗਿਆ ਵਾ ਪ੍ਰਸ਼ਾਸਨ ਨੂੰ ਦੋ ਤੋਂ ਤਿੰਨ ਵਾਰ ਮਿਲਿਆ, ਉੱਚ ਅਧਿਕਾਰੀਆਂ ਨੂੰ ਵੀ ਮਿਲਿਆ ਵਾ, ਉਹਨਾਂ ਨੂੰ ਵੀ ਵਿਖਾਈਆਂ ਕਿ ਦੇਖੋ ਜੀ, ਇਹ ਬੰਦਾ ਇਸ ਤਰ੍ਹਾਂ ਦੇ ਸਾਨੂੰ ਮਤਲਬ ਫੋਟੋਆਂ ਪਾਉਂਦਾ ਪਿਆ ਵਾ, ਸਾਡਾ ਇਸ ਬੰਦੇ ਕੋਲੋਂ ਬਚਾਅ ਕੀਤਾ ਜਾਵੇ, ਸਾਡੇ ਪੈਸੇ ਦਵਾਏ ਜਾਣ, ਮਗਰ ਅੱਜ ਤੱਕ ਕੋਈ ਸੁਣਵਾਈ ਨਹੀਂ ਹੋਈ।
ਤੁਸੀਂ ਪ੍ਰਸ਼ਾਸਨ ਨੂੰ ਫੋਟੋਆਂ ਦਿਖਾਈਆਂ ਸੀਗੀਆਂ? ਹੂੰ। ਪ੍ਰਸ਼ਾਸਨ ਨੂੰ ਲ- ਅਪੀਲ ਕੀ ਹੈ ਜੀ?
ਅਪੀਲ ਇਹੋ ਹੀ ਆ ਜੀ, ਜਾਂ ਤੇ ਇਸ ਗਰੀਬ ਦੇ ਉਸ ਕੋਲ ਪੈਸੇ ਦਵਾਏ ਜਾਣ ਤੇ ਦੋਸ਼ੀ ਤੇ ਕਾਰਵਾਈ ਕੀਤੀ ਜਾਵੇ ਕਿ ਆਉਣ ਵਾਲੇ ਟਾਈਮ 'ਚ ਕਿਸੇ ਹੋਰ ਗਰੀਬ ਪਰਿਵਾਰ ਨਾਲ ਇਹ ਧੱਕਾ ਨਾ ਕਰੇ, ਤੇ ਕਿ ਜਲਦ ਤੋਂ ਜਲਦ ਇਹ ਕਾਰਵਾਈ ਕੀਤੀ ਜਾਵੇ, ਨਹੀਂ ਤੇ ਚੌਦਾਂ ਨੂੰ ਜਿਹੜਾ ਇਹ ਪਰਿਵਾਰ ਜਿਹੜਾ ਬੈਠਣ ਜਾ ਰਿਹਾ, ਵਾਲਮੀਕੀ ਜਥੇਬੰਦੀਆਂ ਦਾ ਪੂਰਾ ਸਮਰਥਨ ਆ, ਸਮਾਜਿਕ ਜਥੇਬੰਦੀਆਂ ਦਾ ਇਹਨਾਂ ਨੂੰ ਪੂਰਾ।
ਠੀਕ ਹੈ।